ਹਾਂਜੀ, ਕਿਵੇਂ ਹੋ ਸਾਰੇ? ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬੁੱਗਰਾਂ, ਜ਼ਿਲ੍ਹਾ ਬਠਿੰਡਾ ਤੋਂ, ਤੇ ਇੱਕ ਚੰਗੇ ਰਿਕਾਰਡ ਵਾਲੀ ਕੱਟੀ ਦੀ ਵੀਡੀਓ ਲੈ ਕੇ ਆਏ ਹਾਂ। ਜੇ ਆਪਾਂ ਉਮਰ ਦੀ ਗੱਲ ਕਰੀਏ, ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਵਿੱਚ ਆ। ਕੱਟੀ ਪੂਰੀ ਚੰਗੀ ਆ, ਕੁੰਡਾ ਸਿੰਗਾ, ਠੰਡੀ ਸੀਲ ਕੱਟੀ ਆ। ਥੋੜ੍ਹੀ ਜਿਹੀ ਓਪਰਾ ਹੁੰਦੇ ਕਰਕੇ ਡਰਦੀ ਆ। ਬਾਕੀ ਝੋਲੀ ਚੈੱਕ ਕਰ ਲਓ। ਜੇ ਆਪਾਂ ਵੀਡੀਓ 'ਚ ਰੰਗ ਦੀ ਗੱਲ ਕਰੀਏ, ਲਾਲੀ 'ਚ ਦਿੰਦਾ ਇਹ ਨਾ ਬਈ ਪਹਾੜਿਆਂ ਥੱਲੇ ਰਹਿੰਦੀ ਆ ਬਾਈ ਕਹਿੰਦਾ, ਤਾਂ ਕਰਕੇ ਰੰਗ ਲਾਲੀ 'ਚ ਆ। ਬਾਕੀ ਕੱਟੀ ਦਾ ਸਿੰਗ ਦੇਖ ਲਓ ਤੁਸੀਂ, ਬਣਤਰ ਦੇਖ ਲਓ, ਮੂੰਹ ਮੱਥਾ ਦੇਖ ਲਓ, ਪੂਰੀ ਚੰਗੇ ਰਿਕਾਰਡ ਵਾਲੀ ਕੱਟੀ ਆ। ਮਾਂ ਦਾ ਦੁੱਧ ਇਹਦਾ ਪੰਦਰਾਂ ਤੋਂ ਸੋਲਾਂ ਲੀਟਰ ਬਾਈ ਨੇ ਘਰੇ ਚੋਇਆ ਵਾ। ਬਾਈ ਦਾ ਕੰਮ ਜ਼ਿਆਦਾ ਗਾਈਆਂ ਦਾ ਵਧਾ ਰਿਹਾ, ਤਾਂ ਕਰਕੇ ਬਾਈ ਕੋਲ ਕੱਟੀ ਇਕੱਲੀ ਰਹਿ ਗਈ, ਸੇਲ ਕਰਨੀ ਨਹੀਂ। ਬਾਕੀ ਮੋਹਰਾ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੇ, ਜੈਡ ਬਲੈਕ ਪੂਸ ਕਾਲੀ ਆ। ਬਾਕੀ ਥਣ ਦੇਖ ਲਓ ਕੱਲਾ ਕੱਲਾ ਵਿਖਰਮਾ। ਜੇ ਆਪਾਂ ਰੇਟ ਦੀ ਗੱਲ ਕਰੀਏ, ਬਾਈ ਨੇ ਰੇਟ ਇਹਦਾ ਰੱਖਿਆ, ਡਿਮਾਂਡ ਕਰੀਏ ਛੱਬੀ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਝੋਲੀ ਚੈੱਕ ਕਰ ਲਓ ਤੇ ਨੰਬਰ ਆਪਾਂ ਬਾਈ ਦਾ ਸਕਰੀਨ 'ਤੇ ਪਾਵਾਂਗੇ, ਬਾਈ ਨਾਲ ਗੱਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਐਡਰੈਸ ਆਪਾਂ ਫਿਰ ਦੱਸ ਦਿੰਦੇ ਹਾਂ, ਪਿੰਡ ਬੁੱਗਰਾਂ, ਜ਼ਿਲ੍ਹਾ ਬਠਿੰਡਾ। ਬਾਕੀ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਕੁਆਲਿਟੀ ਆ। ਜੇ ਕਿਸੇ ਨੇ ਲੈਣੀ ਹੋਈ ਬਾਈ ਨਾਲ ਸੰਪਰਕ ਕਰਕੇ ਕੱਟੀ ਖਰੀਦ ਸਕਦੇ ਹੋ।